ਸੂਰੀ ਸਾਹਿਬ, ਇੱਕ ਖਬਰ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਤਿੰਨ ਜਿਗਰੀ ਦੋਸਤਾਂ ਨੇ ਕੁਝ ਕੁ ਰੁਪਈਆਂ ਕਰਕੇ ਆਪਣੇ ਹੀ ਜਿਗਰੀ ਯਾਰ ਦਾ ਕਤਲ ਕਰ ਦਿੱਤਾ ਹੈ।
ਦੇਖੋ ਰਕੇਸ਼ ਸਾਹਿਬ, ਜਿਹੜੀ ਇਹ ਖਬਰ ਹੈ, ਇਹ ਖਬਰ ਸੁਣਨ ਤੋਂ ਬਾਅਦ ਬਹੁਤਿਆਂ ਦਾ ਯਾਰੀ ਤੋਂ ਵਿਸ਼ਵਾਸ ਉੱਠ ਜਾਣਾ, ਕਿਉਂਕਿ ਕਲਯੁਗ ਦੀ ਗੱਲ ਹੈ।
ਜੀ,
ਪਹਿਲਾਂ ਕਿਹਾ ਜਾਂਦਾ ਸੀਗਾ ਕਿ ਯਾਰੀ ਹੈ ਈਮਾਨ ਮੇਰਾ, ਯਾਰ ਮੇਰੀ ਜ਼ਿੰਦਗੀ, ਪਰ ਹੁਣ ਤਾਂ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਯਾਰ ਹੀ ਯਾਰਾਂ ਨਾਲ ਯਾਰ ਮਾਰ ਕਰਦੇ।
ਯਾਰ ਮੇਰੀ ਜ਼ਿੰਦਗੀ। ਜੀ।
ਅੱਛਾ, ਯਾਰੀ ਇੱਕ ਅਜਿਹਾ ਰਿਸ਼ਤਾ ਆ, ਦੇਖੋ ਪਰਿਵਾਰ ਪਹਿਲਾਂ ਇਨਸਾਨ ਨੂੰ ਸਭ ਤੋਂ ਵੱਧ ਪਿਆਰਾ ਆ, ਪਰਿਵਾਰ ਇਨਸਾਨ ਆਪ ਨਹੀਂ ਚੁਣਦਾ, ਪਰਿਵਾਰ ਤੋਂ ਬਾਅਦ ਇਨਸਾਨ ਨੂੰ ਕੌਣ ਪਿਆਰੇ ਹੁੰਦੇ ਆ?
ਜੀ,
ਆਪਣੇ ਦੋਸਤ, ਉਹ ਆਪ ਬਣਾਉਂਦਾ।
dost
ਲੇਕਿਨ ਜਦ ਦੋਸਤ ਹੀ ਵਿਸ਼ਵਾਸਘਾਤ ਕਰ ਦੇਣ, ਦੋਸਤ ਹੀ ਤੁਹਾਡਾ ਕਤਲ ਕਰ ਦੇਣ, ਫਿਰ ਤੁਸੀਂ ਭਰੋਸਾ ਕਿਸ ਤੇ ਕਰੋਗੇ?
ਜੀ, ਬਿਲਕੁਲ
ਔਰ ਇਹ ਤਾਂ ਪਿੱਠ 'ਚ ਵੀ ਛੁਰਾ ਮਾਰਿਆ ਔਰ ਕਤਲ ਵੀ ਕੀਤਾ। ਛੁਰਾ ਇਨ ਦਾ ਸੈਂਸ ਕਿ ਧੋਖਾ ਜਿਹਾ ਦਿੱਤਾ ਆ ਕਿ ਬੰਦੇ ਨੂੰ ਜਹਾਨੋਂ ਹੀ ਰੁਖਸਤ ਕਰ ਦਿੱਤਾ। ਹੁਣ ਇਹ ਪਟਿਆਲੇ ਦੇ ਸਮਾਣਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪਹਿਲਾਂ ਦੋ ਯਾਰਾਂ ਵਿੱਚ ਆਪਸ 'ਚ ਲੈਣ ਦੇਣ ਹੁੰਦਾ।
ਜੀ।
ਮਨੀਸ਼ ਨਾਮਕ ਲੜਕਾ ਜਿਸ ਦਾ ਕਤਲ ਹੋਇਆ, ਮਾਹੀ ਉਸ ਨੂੰ ਕਹਿੰਦੇ ਸੀਗੇ। ਮਾਹੀ ਜਿਹੜਾ ਆਪਣੇ ਇੱਕ ਦੋਸਤ ਤੋਂ ਦੋ ਹਜ਼ਾਰ ਰੁਪਇਆ ਉਧਾਰਾ ਲੈ ਲੈਂਦਾ, ਉਹਦੇ ਕੋਲ ਮੋੜਿਆ ਨਹੀਂ ਜਾਂਦਾ, ਵਾਪਸ ਕੀਤਾ ਨਹੀਂ ਜਾਂਦਾ। ਉਹਦਾ ਜਿਹੜਾ ਦੋਸਤ ਆ ਵਾਪਸ ਮੰਗਦਾ, ਵਕਫਾ ਪੈ ਜਾਂਦਾ, ਵਾਪਸ ਨਹੀਂ ਕਰਦਾ।
ਜੀ।
ਫਿਰ ਮਾਹੀ ਨੂੰ ਉਹ ਆਪਣੇ ਹੋਰ ਦੋ ਸਾਥੀਆਂ ਨਾਲ ਮਿਲ ਕੇ ਅਜਿਹੀ ਜਗ੍ਹਾ ਭੇਜ ਦਿੰਦਾ ਜਿੱਥੋਂ ਕਦੀ ਮਾਹੀ ਵਾਪਸ ਨਹੀਂ ਆ ਸਕਦਾ। ਤਾਂ ਹਾਲਾਤ ਦੇਖੋ ਕਿਹੋ ਜਿਹੇ ਬਣ ਗਏ ਆ। ਇੱਦਾਂ ਵੀ ਨਹੀਂ ਆ ਕਿ ਜਿਨ੍ਹਾਂ ਨੇ ਕਤਲ ਕਰਕੇ ਡੈੱਡ ਬੋਡੀ ਨੂੰ ਨਹਿਰ ਵਿੱਚ ਸੁੱਟਿਆ ਆ ਉਹ ਕੋਈ ਮਾਈਨਰ ਨੇ, ਅਠਾਰਾਂ ਤੋਂ ਘੱਟ ਨੇ, ਜਾਂ ਕਹਿ ਦਈਏ ਟੀਨੇਜਰਸ ਨੇ, ਚੌਦਾਂ ਪੰਦਰਾਂ ਸਾਲ ਦੇ ਆ, ਵੀਹ ਤੋਂ ਪੱਚੀ ਸਾਲ ਦੇ ਕਰੀਬ ਉਹਨਾਂ ਦੀ ਉਮਰ ਦੱਸੀ ਜਾ ਰਹੀ ਹੈ, ਜਿਨ੍ਹਾਂ ਤਿੰਨਾਂ ਨੇ ਮਾਹੀ ਦਾ ਕਤਲ ਕੀਤਾ। ਸਿਚੁਏਸ਼ਨ ਮੈਂ ਫਿਰ ਤੋਂ ਸਮਝਾ ਦਿੰਦਾ ਜੀ ਕਿ ਇੱਕ ਨੌਜਵਾਨ ਮਨੀਸ਼ ਮਾਹੀ ਜਿਸ ਦਾ ਨਾਮ ਹੈ, ਆਪਣੇ ਇੱਕ ਦੋਸਤ ਤੋਂ ਦੋ ਹਜ਼ਾਰ ਰੁਪਏ ਉਧਾਰਾ ਲੈਂਦਾ।
ਹੂੰ
ਮਤਲਬ ਪੈਸੇ ਵੀ ਇੰਨੇ ਜ਼ਿਆਦਾ ਨਹੀਂ ਆ, ਦੋ ਹਜ਼ਾਰ ਤਾਂ ਅੱਜ ਕੱਲ੍ਹ ਵੈਸੇ ਹੀ ਜਿਹੜੇ ਜਵਾਕ ਆ ਉਹ ਖਰਚ ਕਰ ਦਿੰਦੇ ਆ। ਦੋ ਹਜ਼ਾਰ ਰੁਪਏ ਲੈਂਦਾ ਤੇ ਵਾਪਸ ਨਹੀਂ ਕਰ ਹੁੰਦਾ, ਵਕਫਾ ਪੈ ਜਾਂਦਾ। ਤੇ ਉਹਦਾ ਜਿਹੜਾ ਸਾਥੀ ਹੁੰਦਾ, ਜਿਹੜਾ ਦੋਸਤ ਹੁੰਦਾ, ਉਹ ਮਨ ਵਿੱਚ ਖਟਾਸ ਰੱਖ ਲੈਂਦਾ, ਰੰਜਿਸ਼ ਰੱਖ ਲੈਂਦਾ, ਦੁਸ਼ਮਣੀ ਰੱਖ ਲੈਂਦਾ ਤੇ ਆਪਣੇ ਦੋ ਹੋਰ ਸਾਥੀਆਂ ਨਾਲ ਲੈ ਕੇ ਮਨੀਸ਼ ਨੂੰ ਪਹਿਲਾਂ ਬੁਲਾਉਂਦਾ, ਉਹ ਤੋਂ ਪੈਸੇ ਕਹਿੰਦਾ ਕਿ ਮੇਰੇ ਵਾਪਸ ਕਰ। ਉਹ ਕਹਿੰਦਾ ਯਾਰ ਮੇਰੇ ਤੋਂ ਨਹੀਂ ਕਰ ਹੋਣੇ, ਹਾਲੇ ਵਾਪਸ ਨਹੀਂ ਕਰ ਹੋਣੇ। ਤਾਂ ਕਹਿੰਦੇ ਕਿ ਉਹਨੂੰ ਕੁੱਟ ਕੇ ਉਹਦਾ ਕਤਲ ਕਰਕੇ ਉਸ ਤੋਂ ਬਾਅਦ ਉਹਦੀ ਲਾਸ਼ ਨੂੰ ਖੁਰਦ-ਬੁਰਦ ਕਰਨ ਲਈ ਸਮਾਣੇ ਵਿਖੇ ਭਾਖੜਾ ਨਹਿਰ 'ਚ ਸੁੱਟ ਦਿੰਦੇ ਆ। ਹੈਰਾਨੀ ਦਾ ਆਲਮ ਇਹ ਹੈ ਕਿ ਜਿਨ੍ਹਾਂ ਤਿੰਨਾਂ ਨੇ ਕਤਲ ਕਰਕੇ ਡੈੱਡ ਬਾਡੀ ਨੂੰ, ਲਾਸ਼ ਨੂੰ ਭਾਖੜਾ ਨਹਿਰ ਵਿੱਚ ਸੁੱਟਿਆ ਆ, ਉਹਨਾਂ ਨੇ ਇੱਕ ਵਾਰ ਵੀ ਨਹੀਂ ਸੋਚਿਆ ਕਿ ਯਾਰ ਅਸੀਂ ਇਹਦਾ ਕਤਲ ਕਰ ਰਹੇ ਹਾਂ, ਕਿ ਇਹਦੇ ਮਾਪਿਓ ਨੂੰ ਨਹੀਂ ਲੱਭਣਗੇ, ਕਿ ਜਦੋਂ ਪੁਲਿਸ ਨੂੰ ਸ਼ਿਕਾਇਤ ਕਰਨਗੇ ਪੁਲਿਸ ਤਫਤੀਸ਼ ਨਹੀਂ ਕਰੇਗੀ, ਕਿ ਪੂਰੇ ਦੇਸ਼ ਅੰਦਰ ਕਾਨੂੰਨ ਦੀ ਕੋਈ ਵਿਵਸਥਾ ਨਹੀਂ ਆ।
ਹੂੰ
ਮੰਨਿਆ ਕਿ ਅਮਨ ਕਾਨੂੰਨ ਦੀ ਸਥਿਤੀ ਵਿਗੜਦੀ ਜਾ ਰਹੀ ਹੈ, ਲੇਕਿਨ ਪੁਲਿਸ ਆਪਣਾ ਕੰਮ ਤਾਂ ਕਰ ਰਹੀ ਹੈ। ਔਰ ਇਹ ਇੱਕੀ ਮਈ ਦਾ ਮਾਮਲਾ, ਪੁਲਿਸ ਨੇ ਗੰਭੀਰਤਾ ਨਾਲ ਤਫਤੀਸ਼ ਕੀਤੀ, ਉਸ ਤੋਂ ਬਾਅਦ ਜਿਹੜੇ ਦੋਸਤ ਆ ਉਹੀ ਦੋਸ਼ੀ ਨਿਕਲੇ ਆ। ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਬੰਦਾ ਜਿਹੜਾ ਇਨਸਾਨ ਜਿਹੜਾ ਆ, ਪਰਮਾਤਮਾ ਉਹਨੂੰ ਕਿਸ ਘਰ 'ਚ ਭੇਜਣਾ ਇਹ ਸਾਨੂੰ ਨਹੀਂ ਪਤਾ ਕਿ ਪਰਮਾਤਮਾ ਕਿਵੇਂ ਕਰਦਾ। ਸਾਡੇ ਕੋਲ ਕੋਈ ਸਾਡੇ ਕੋਲ ਕੋਈ ਚੁਆਇਸ ਨਹੀਂ ਆ ਕਿ ਆਪਾਂ ਆਪਣੇ ਫੈਮਿਲੀ ਮੈਂਬਰਸ ਬਦਲ ਦਈਏ, ਰਿਸ਼ਤੇਦਾਰ ਬਦਲ ਦਈਏ।
ਪਰ ਦੋਸਤ ਬੰਦਾ ਆਪ ਬਣਾਉਂਦਾ। ਤਾਂ ਹੁਣ ਜਵਾਕਾਂ ਉੱਤੇ ਇਹ ਵੀ ਟੈਨਸ਼ਨ ਬਹੁਤ ਵੱਡੀ ਹੈ ਕਿ ਦੋਸਤ ਵੀ ਸਹੀ ਚੁਣਨੇ ਆ। ਮਾਂ ਪਿਓ ਜਿਹੜੀ ਗੱਲ ਕਹਿੰਦੇ ਆ, ਉਹ ਬਹੁਤ ਸੋਚ ਸਮਝ ਕੇ ਕਹਿੰਦੇ ਕਿ ਆਪਣੇ ਦੋਸਤ ਜਿਹੜੇ ਆ ਉਹ ਸੋਚ ਸਮਝ ਕੇ ਚੁਣੋ। ਔਰ ਦੇਖੋ, ਪੈਸਾ ਕਿਹੋ ਜਿਹੀ ਚੀਜ਼ ਆ, ਪੈਸਾ ਤਾਂ ਆਪਣੇ ਵਿੱਚ ਦੂਰੀ ਪਾ ਦਿੰਦਾ। ਆਪਣੇ ਆਪਣੇ ਸਕੇ ਭਰਾ ਜਿਹੜੇ ਹੁੰਦੇ ਆ, ਉਹ ਲੜ ਪੈਂਦੇ ਆ ਪੈਸਿਆਂ ਪਿੱਛੇ।
ਬਿਲਕੁਲ
ਇਹ ਇੱਥੇ ਤਾਂ ਯਾਰ ਸੀਗੇ ਔਰ ਯਾਰਾਂ ਨੇ ਸੱਚੀ ਯਾਰ ਮਾਰ ਕਰ ਦਿੱਤੀ, ਉਹਨੂੰ ਅਜਿਹੀ ਥਾਂ ਤੇ ਭੇਜਤਾ ਪੈਸੇ ਵਾਪਸ ਨਾ ਮਿਲਣ ਲਈ ਕਿ ਉਹ ਮੁੜ ਕੇ ਵਾਪਸ ਨਹੀਂ ਆ ਸਕਦੇ। ਪਰ ਦੇਖੋ, ਦੋ ਹਜ਼ਾਰ ਰੁਪਏ ਆ, ਹੁਣ ਜਦੋਂ ਇਹ ਜੇਲ੍ਹ ਵਿੱਚ ਜਾਣਗੇ ਅਪਰਾਧੀ, ਦੇਖੋ ਕ੍ਰਿਮੀਨਲ ਮਾਈਂਡ ਨੇ, ਸਹੀ ਜਗ੍ਹਾ ਤਾਂ ਕ੍ਰਿਮੀਨਲ ਮਾਈਂਡ ਦੀ ਜੇਲ੍ਹ ਹੀ ਆ।
ਬਿਲਕੁਲ ਹੂੰ
ਔਰ ਕੀ ਹੁਣ ਜਿਹੜਾ ਇਹ ਦੋ ਹਜ਼ਾਰ ਰੁਪਈਆ ਆ ਵਾਪਸ ਆ ਜਾਏਗਾ? ਕੀ ਹੁਣ ਦੋ ਹਜ਼ਾਰ ਰੁਪਈਆ ਵਾਪਸ ਮਿਲ ਜਾਏਗਾ? ਕੀ ਇਹ ਨਸ਼ੇ ਦੀ ਲੋਰ ਵਿੱਚ ਸੀਗੇ? ਕਿਉਂ ਕਿਉਂ ਕਤਲ ਕੀਤਾ, ਕਿਵੇਂ ਕੀਤਾ? ਬਹੁਤ ਸਾਰੇ ਸਵਾਲ ਨੇ। ਕ੍ਰਿਮੀਨਲ ਮਾਈਂਡ ਜਿਹੜੇ ਹੁੰਦੇ ਆ, ਉਹਨਾਂ ਦੀ ਸਹੀ ਜਗ੍ਹਾ ਜੇਲ੍ਹ 'ਚ ਹੀ, ਔਰ ਜੇਲ੍ਹ 'ਚ ਵੀ ਇਹਨਾਂ ਦੀ ਕਾਉਂਸਲਿੰਗ ਹੋਣੀ ਚਾਹੀਦੀ ਆ। ਔਰ ਉੱਥੇ ਬੈਠ ਕੇ ਹੁਣ ਸੋਚਣਗੇ ਕਿ ਦੋ ਹਜ਼ਾਰ ਤਾਂ ਵਾਪਸ ਨਹੀਂ ਆਣਾ, ਨਾ ਦੋਸਤ ਨੇ ਵਾਪਸ ਆਣਾ, ਜਿਹੜਾ ਹੋ ਸਕਦਾ ਜਿੰਦਾ ਰਹਿੰਦਾ ਤਾਂ ਬਚਾ ਲੈਂਦਾ। ਔਰ ਹੁਣ ਉੱਪਰ ਕਿੰਨੇ ਲੱਗਣੇ ਆ, ਕੋਰਟਾਂ ਕਚਹਿਰੀਆਂ 'ਚ ਕਿੰਨੇ ਲੱਗਣੇ ਆ, ਜੇਲ੍ਹ 'ਚ ਜਿਹੜਾ ਸਮਾਂ ਬੀਤਣਾ।
ਬਿਲਕੁਲ
ਪਹਿਲਾਂ ਦੋਸਤ ਸੀਗੇ, ਹੁਣ ਕੀ ਬਣ ਗਏ? ਕਾਤਲ, ਅਪਰਾਧੀ ਬਣ ਗਏ।
ਬਿਲਕੁਲ
ਔਰ ਮੈਂ ਤਾਂ ਕਹਿੰਦਾ ਕਿ ਜੇ ਉਹ ਦੋ ਹਜ਼ਾਰ ਰੁਪਇਆ ਮੋੜ ਵੀ ਦਿੰਦਾ ਤਾਂ ਜਿਹੜੇ ਤਿੰਨ ਨੇ ਆਪਸ 'ਚ ਲੜ ਪੈਣਾ ਸੀ, ਮੇਰਾ ਇੰਨਾ ਬਣਦਾ, ਉਹਦਾ ਇੰਨਾ ਬਣਦਾ, ਇਹਨਾਂ ਦਾ ਫਿਰ ਅਪਰਾਧੀ, ਕਿਉਂਕਿ ਕ੍ਰਿਮੀਨਲ ਮਾਈਂਡ ਆ, ਆਪਸ ਵਿੱਚ ਨਹੀਂ ਬਣਨੀ ਸੀ।
ਹੂੰ ਇਹ ਵੀ ਗੱਲ ਬਿਲਕੁਲ।
ਤਾਂ ਦੋਸਤ ਆ ਜਿਹੜੇ, ਉਹ ਸੋਚ ਸਮਝ ਕੇ ਚੁਣੋ, ਦੋਸਤ ਉਹ ਬਣਾਓ ਜਿਹੜੇ ਤੁਹਾਡੇ ਔਖੇ ਸਮੇਂ ਤੇ ਤੁਹਾਡੇ ਨਾਲ ਖੜਨ, ਇਹ ਨਹੀਂ ਆ ਕਿ ਤੁਹਾਡੇ ਤੇ ਔਖਾ ਸਮਾਂ ਆਪ ਪਾ ਦੇਣ। ਬਹੁਤ ਸ਼ੁਕਰੀਆ।